ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਦੇਖੋ ਤਾਂ ਉਹ।
ਸੁਖਚੈਨ ਸਿੰਘ ਨਾਂ ਦੇ ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ, ਬਾਕੀ ਤਫਤੀਸ਼ ਚੱਲ ਰਹੀ ਆ।
ਕਿਆ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲਹਿਲੀ ਕਲਾਂ।
ਠੀਕ ਹੈ ਜੀ, ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਇੱਕ ਤੁਹਾਡੇ ਬ੍ਰਦਰ?
ਆਹ ਇਹ ਕੰਧ ਦਾ ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਦੇਖੋ ਤਾਂ ਉਹ ਉਸਲੇ ਖਤਮ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਡੇਢ ਡੇਢ ਗੱਲਾਂ ਬਾਤਾਂ ਕਰਦੇ ਹਨ, ਰੋਜ਼ ਹੀ ਕਰਦੇ ਸੀਗੇ।
ਜੀ। ਠੀਕ ਹੈ ਜੀ।
ਬਸ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ।
ਠੀਕ ਹੈ।
ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾਰੀਆਂ ਕਿ ਪਹਿਲਾਂ।
ਕੀ ਮਾਰਿਆ ਕੀ, ਕੁਛ ਪਤਾ ਲੱਗਾ?
ਦਾਤ ਸੀਗਾ ਜੀ।
ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮਗਰ ਸੀਗਾ, ਦੋ ਤਿੰਨ ਇੱਥੇ ਸੀ।
ਕੀ ਰੌਲਾ ਕੀ ਸੀਗਾ ਜੀ?
ਉਹ
ਕਾਰਨ ਕੀ ਬਣਿਆ ਮੇਨ?
ਕਾਰਨ ਉਹ ਡੇਕਾਂ ਦਾ ਸੀ ਵੀ ਕੰਧ ਦਾ ਵੀ ਦੂਜਾ ਹੋਰ ਕਾਰਨ ਸਾਡੇ ਕੋਲ ਵੰਡ ਵਡਾਈਆਂ ਨਹੀਂ ਕੋਈ ਦੂਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ?
ਇਹ ਵੀ ਲਹਿਲੀ ਕਲਾਂ ਦਾ ਹੀ ਹੈ।
ਫੜ ਲਿਆ ਪੁਲਿਸ ਨੇ ਜੀ?
ਆ ਫੜਿਆ ਹੈ।
ਇਹ ਗੁਆਂਢੀ ਹੈ ਜੀ ਇਹ ਵੀ?
ਆਹ ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
30 ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈ ਲੈਣਾ ਤੇ ਕਿਹੜਾ ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਹੈ?
ਕੋਈ ਨਹੀਂ।
ਬਹਿ ਨਹੀਂ ਸੀਗੇ ਉਹ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਦੂਜਾ ਆ।
ਨਾਮ ਕਿਆ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
67 65 ਹੋਊਗੀ ਜੀ।
ਠੀਕ ਹੈ ਜੀ। ਤਾਂ ਇਹ ਕਿੰਨੇ ਕੁ ਵਜੇ ਦੀ ਗੱਲ ਹੈ ਕੱਲ ਦੀ?
9 9:30 ਦੇ ਵਿੱਚ ਵਿੱਚ ਦੀ ਗੱਲ ਹੈ।
ਰਾਤ ਦੇ।
ਹਾਂ।
ਸਾਨੂੰ ਇੱਕ ਲਾਲੀ ਪਿੰਡ ਤੋਂ ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ, ਤੇ ਉਹਦੇ ਵਿੱਚ ਅਸੀਂ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਨਾਂ ਦੇ ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ, ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਇਹਦੇ ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ?
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਕਾਰ ਤੇ?
ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਇਕੱਲਾ ਹੀ ਵੇਚਦੇ ਸੀ?
ਤੇ ਅਜੇ ਤੱਕ ਇਹ ਇਕੱਲਾ ਹੀ ਦੱਸਦਾ ਜੀ।
ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਦੇਖੋ ਤਾਂ ਉਹ।
ਸੁਖਚੈਨ ਸਿੰਘ ਨਾਂ ਦੇ ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ, ਬਾਕੀ ਤਫਤੀਸ਼ ਚੱਲ ਰਹੀ ਆ।
ਕਿਆ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਲਹਿਲੀ ਕਲਾਂ।
ਠੀਕ ਹੈ ਜੀ, ਇਹ ਕੀ ਗੱਲਬਾਤ ਹੋਈ ਘਰ ਦੇ ਵਿੱਚ ਕਿ ਤੁਹਾਡੇ ਬ੍ਰਦਰ ਦੇ?
ਆਹ ਹਾਂ, ਇਹ ਕੰਧ ਦਾ ਦੂਜਾ ਸੀ, ਕਹਿੰਦਾ ਮੈਂ ਉਹਦੇ ਕਰਕੇ ਮਾਰਿਆ।
ਜੀ ਜੀ।
ਹੋਰ ਸਾਡੇ ਨਾਲ ਕੋਈ ਨਾ ਅਸੀਂ ਗਾਲ ਕੱਢੀ ਨਾ ਉਹਨੂੰ ਗਾਲ ਕੱਢੀ। ਉਹ ਤਾਂ ਅਸੀਂ ਜਿਸਲੇ ਗੁਆਂਢੀਆਂ ਨੇ ਮੁੰਡੇ ਨੂੰ ਦੱਸਿਆ ਵੀ ਚਾਚਾ ਡਿੱਗਿਆ ਪਿਆ ਵੀ ਦੇਖੋ ਤਾਂ ਉਹ ਉਸਲੇ ਖਤਮ ਹੋਇਆ ਸੀਗਾ।
ਕੀ ਗੱਲ ਹੋਈ ਸੀ? ਘਰੋਂ ਕਹਿੰਦੇ ਰੋਟੀ ਖਾ ਕੇ ਗਏ।
ਰੋਟੀ ਖਾ ਕੇ ਗਿਆ ਉਹ ਆਪ ਜਾ ਕੇ। ਹੁਣ ਜਿੱਦਾਂ ਤੂੰ ਯਾਰ ਦੋਸਤ ਮੁੰਡਾ ਵੀ ਸਾਡਾ ਗੁਆਂਢੀ ਸੀਗਾ, ਇਹਨੇ ਘੰਟਾ ਡੇਢ ਡੇਢ ਗੱਲਾਂ ਬਾਤਾਂ ਕਰਦੇ ਹਨ, ਰੋਜ਼ ਹੀ ਕਰਦੇ ਸੀਗੇ।
ਜੀ। ਠੀਕ ਹੈ ਜੀ।
ਬਸ ਉਹ ਫਿਰ ਹਾਂ ਜਿਸਲੇ ਉਹ ਘਰ ਨੂੰ ਚਲ ਗਿਆ, ਇਹ ਨਹੀਂ ਪਤਾ ਉਹ ਕਿ ਇਹ ਦਰਵਾਜ਼ਾ ਲਾਉਂਦੇ ਦੇ ਇਹਦੇ ਸੱਟਾਂ ਮਾਰੀਆਂ ਕਿ ਪਹਿਲਾਂ।
ਠੀਕ ਹੈ। ਕੀ ਮਾਰਿਆ ਕੀ, ਕੁਛ ਪਤਾ ਲੱਗਾ?
ਦਾਤ ਸੀਗਾ ਜੀ।
ਹੂੰ।
ਕਿੰਨੇ ਵਾਰ ਕੀਤੇ, ਕੁਛ ਪਤਾ ਬਜ਼ੁਰਗ?
ਇੱਕ ਉਹਦੇ ਮਗਰ ਸੀਗਾ, ਦੋ ਤਿੰਨ ਇੱਥੇ ਸੀ।
ਕੀ ਰੌਲਾ ਕੀ ਸੀਗਾ ਜੀ?
ਉਹ
ਕਾਰਨ ਕੀ ਬਣਿਆ ਮੇਨ?
ਕਾਰਨ ਉਹ ਡੇਕਾਂ ਦਾ ਸੀ ਵੀ ਕੰਧ ਦਾ ਵੀ ਦੂਜਾ ਹੋਰ ਕਾਰਨ ਸਾਡੇ ਕੋਲ ਵੰਡ ਵਡਾਈਆਂ ਨਹੀਂ ਸੀ ਕੋਈ ਦੂਜੀ।
ਇਹ ਕਿੱਥੋਂ ਦਾ ਰਹਿਣ ਵਾਲਾ ਜਿਹਨੇ ਮਾਰਿਆ?
ਇਹ ਵੀ ਲਹਿਲੀ ਕਲਾਂ ਦਾ ਹੀ ਆ।
ਫੜ ਲਿਆ ਪੁਲਿਸ ਨੇ ਜੀ?
ਆ ਫੜਿਆ ਇਹ।
ਇਹ ਗੁਆਂਢੀ ਹੈ ਜੀ ਇਹ ਵੀ?
ਆਹ ਇੱਕ ਘਰ ਛੱਡ ਕੇ ਆ।
ਇਹਦੀ ਕਿੰਨੀ ਕੁ ਉਮਰ ਹੈ?
30 ਕੁ ਸਾਲ ਦੀ ਹੋਊ।
ਕੀ ਨਾਮ ਹੈ ਜੀ ਇਹ ਮੁੰਡੇ ਦਾ?
ਉਦਾਂ ਦਾ ਜੀ ਭੌਂਟਾ ਕਰਕੇ ਸਾਡੇ ਨਾਂ ਦਾ ਸਾਨੂੰ ਵੀ ਨਹੀਂ ਪਤਾ। ਹਾਂਜੀ, ਸੁਖਚੈਨ ਸਿੰਘ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਇਨਸਾਫ ਮਿਲ ਜਵੇ, ਹੋਰ ਅਸੀਂ ਕੀ ਲੈ ਲੈਣਾ ਤੇ ਕਿਹੜਾ ਦੂਜਾ ਆ।
ਤੁਹਾਡੇ ਭਰਾ ਦੀ ਜਿਹਦੀ ਡੈਥ ਹੋਈ, ਉਹਦੀ ਫੈਮਿਲੀ ਵਗੈਰਾ ਚ ਕੌਣ ਹੈ?
ਕੋਈ ਨਹੀਂ।
ਬਹਿ ਨਹੀਂ ਸੀਗੇ ਉਹ?
ਨਹੀਂ।
ਤੇ ਉਹ ਹਵੇਲੀ ਰਹਿੰਦੇ ਸੀਗੇ ਜੀ?
ਉਹ ਹਵੇ ਰੋਟੀ ਖਾ ਕੇ ਹਵੇਲੀ ਆ ਜਾਣਾ ਦੂਜਾ ਆ।
ਨਾਮ ਕਿਆ ਸੀ ਉਹਨਾਂ ਦਾ?
ਮਨਜੀਤ ਸਿੰਘ।
ਉਮਰ ਕਿੰਨੀ ਸੀ?
67 65 ਹੋਊਗੀ ਜੀ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਗੱਲ ਹੈ ਕੱਲ ਦੀ?
9 9:30 ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਰਾਤ ਦੇ।
ਹਾਂ।
ਸਾਨੂੰ ਇੱਕ ਲਾਲੀ ਪਿੰਡ ਤੋਂ ਫੋਨ ਤੇ ਇਨਫੋਰਮੇਸ਼ਨ ਆਈ ਸੀ ਰਾਤੀ ਤੇ ਉਹਦੇ ਵਿੱਚ ਅਸੀਂ ਮਨਜੀਤ ਸਿੰਘ ਪੁੱਤਰ ਮਹਿੰਗਾ ਸਿੰਘ, ਪਿੰਡ ਲਹਿਲੀ ਕਲਾਂ, ਇਹਨੂੰ ਇਹ ਡੈੱਡ ਬੋਡੀ ਲੈ ਕੇ ਤੇ ਅਸੀਂ ਕੱਲ ਸਿਵਲ ਹਸਪਤਾਲ 'ਚ ਜਮ੍ਹਾਂ ਕਰਾਈ ਆ। ਇਹਦੇ ਵਿੱਚ ਅਸੀਂ ਇੱਕ ਸੁਖਚੈਨ ਸਿੰਘ ਨਾਂ ਦੇ ਕੋਠਾ ਇਹਦਾ ਨਾਂ ਆ, ਛੋਟਾ ਨਾਮ, ਉਹਨੂੰ ਪੁੱਛਗਿੱਛ ਲਈ ਲਿਆਂਦਾ, ਬਾਕੀ ਤਫਤੀਸ਼ ਚੱਲ ਰਹੀ ਆ। ਜੋ ਵੀ ਇਹਦੇ ਵਿੱਚ ਅੱਗੇ ਆਇਆ ਤੇ ਇਹਦੇ ਤੁਹਾਨੂੰ ਦੱਸਿਆ ਜਾਊਗਾ।
ਕੁਛ ਲੱਗਿਆ ਪਤਾ ਕਾਰਨ ਕੀ ਹੋਇਆ ਕਤਲ ਕਰਨ ਦਾ?
ਕਾਰਨ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਚੀਜ਼ ਦੇ ਨਾਲ ਕਾਰ ਤੇ?
ਤੇ ਉਹਦੀ ਤਫਤੀਸ਼ ਕਰ ਰਹੇ ਹਾਂ ਵੀ ਜੋ ਵੀ ਉਹਨੇ ਬਰਾਮਦ ਕਰਵਾਇਆ ਤੇ ਉਹਦੇ ਬਾਰੇ ਤੁਹਾਨੂੰ ਦੱਸ ਦਾਂਗੇ।
ਇਕੱਲਾ ਹੀ ਵੇਚਦੇ ਸੀ?
ਤੇ ਅਜੇ ਤੱਕ ਇਹ ਇਕੱਲਾ ਹੀ ਦੱਸਦਾ ਜੀ।